ਚਾਟੀ ਦੀ ਲੱਸੀ ਕੀ ਸੀ ਵੀ ਸਾਡੀ ਦਾਦੀ ਹੁੰਦੀ ਸੀ ਮੰਨ ਲਓ, ਉਹ ਕੀ ਸੀ ਵੀ ਸਵੇਰੇ ਦੁੱਧ ਰੱਖ ਦੇਣਾ, ਜਿਵੇਂ ਸਵੇਰੇ ਧਾਰਾਂ ਕੱਢੀਆਂ ਜਾਂ ਹੋਰ ਆ, ਉਹ ਸਵੇਰੇ ਦੁੱਧ ਰੱਖ ਦੇਣਾ ਆਖ ਮੰਨ ਲਓ ਹਾਰੇ ਦੇ ਵਿੱਚ, ਉਹ ਸਾਰੀ ਦਿਹਾੜੀ ਦੁੱਧ ਨੇ ਕੜੀ ਜਾਣਾ, ਮੰਨ ਲਓ ਪੂਰੀ ਦਿਹਾੜੀ ਉਹਨੇ ਨਿੰਮੀ ਉਹ ਗੈਸ ਜਾਂ ਆਪਾਂ ਕਹਿੰਦੇ ਹਾਂ ਗੋਹਿਆਂ ਦੇ ਉੱਤੇ, ਜਿਵੇਂ ਕਹਿੰਦੇ ਹਾਂ ਹਾਰੇ ਦੇ ਵਿੱਚ ਮੰਨ ਲਓ ਗੋਹੇ ਲਾ ਕੇ ਜਾਂ ਲੱਕੜ ਲਾ ਕੇ ਉਹਨੂੰ ਹਾਰੇ ਦੇ ਵਿੱਚ ਰੱਖ ਦੇਣਾ।
ਹਾਰੇ ਦੇ ਵਿੱਚ,
ਉਹਨੇ ਪੂਰੀ ਦਿਹਾੜੀ ਮੰਨ ਲਓ ਮਿੰਨੀ ਮਿੰਨੀ ਅੱਗ ਦੇ ਉੱਤੇ ਉਹਨੇ ਮੰਨ ਲਓ ਕੜੀ ਜਾਣਾ ਕੜੀ ਜਾਣਾ, ਉਹਦਾ ਰੰਗ ਲਾਲ ਹੋ ਜਾਂਦਾ ਸੀ। ਤੇ ਸ਼ਾਮ ਨੂੰ ਉਹਨਾਂ ਨੂੰ ਆਪਾਂ ਜਾਗ ਲਾ ਦੇਣਾ, ਜਦੋਂ ਦੂਜੇ ਦਿਨ ਉਹਨੂੰ ਕਾੜਨਾ, ਉਹ ਲੱਸੀ ਤੁਹਾਡੀ ਮੰਨ ਲਓ ਲਾਲ ਭਣਕ ਮਾਰਦੀ ਹੁੰਦੀ ਸੀ। ਮੰਨ ਲਓ ਜੇ ਕਹੀਏ ਗਾੜੀ ਰੂਪ ਦੇ ਵਿੱਚ। ਤੇ ਜਿਹੜੀ ਮੱਖਣੀ ਹੁੰਦੀ ਸੀਗੀ ਉਹ ਵੀ ਤੁਸੀਂ ਜਾਂ ਹੁਣ ਤਾਂ ਅੱਜ ਕੱਲ੍ਹ ਤੁਸੀਂ ਮੱਖਣੀ ਦੇਖੋ ਬਿਲਕੁਲ ਐ ਚਿੱਟੀਆਂ ਦੁੱਧ ਵਰਗੀਆਂ ਪਈਆਂ, ਮਰੂੰ ਵਰਗੀ ਆ, ਪਰ ਉਹਦਾ ਕੀ ਸੀ ਵੀ ਉਹਦਾ ਇੱਕ ਟੇਸਟ ਸੀਗਾ ਜਿਹੜਾ ਮੰਨ ਲਓ ਪੂਰੀ ਕੜ ਕੇ ਪੂਰਾ ਦਿਨ ਉਹ 'ਤੇ ਪ੍ਰੋਸੈਸ ਚੱਲਦਾ ਸੀ। ਤੇ ਉਹ ਸਮੇਂ ਦੇ ਵਿੱਚ ਦੇਖੋ ਤੁਸੀਂ ਮੰਨ ਲਓ ਅੱਜ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ, ਕਿਸੇ ਟਾਈਮ ਅਸੀਂ ਕਰਦੇ ਸੀ ਵੀ ਲੱਸੀ ਦੇਖ ਲਓ ਤੁਸੀਂ ਹੁਣ ਲੱਸੀ ਪੈਕਟਾਂ ਦੇ ਵਿੱਚ ਤੁਹਾਨੂੰ ਮਿਲਦੀ ਹੈ ਆਮ।
ਦੁੱਧ ਵੀ ਮਿਲਣ ਲੱਗ ਗਿਆ ਪੈਕਟਾਂ
ਦੁੱਧ ਵੀ ਪੈਕਟਾਂ ਦੇ ਵਿੱਚ ਮਿਲਦਾ। ਚਲੋ ਦੁੱਧ ਤਾਂ ਆਪਾਂ ਕਿਸੇ ਹੱਦ ਤੱਕ ਸੋਚ ਸਕਦੇ ਹਾਂ, ਪਰ ਲੱਸੀ ਦਾ ਕਿਸੇ ਨੇ ਨਹੀਂ ਸੋਚਿਆ ਸੀ ਵੀ ਲੱਸੀ ਵੀ ਕੁਦਰਤੀ ਪੈਕਟਾਂ ਦੇ ਵਿੱਚ ਆਪਾਂ ਨੂੰ ਮਿਲੂਗੀ, ਹੈ ਨਾ। ਤੇ ਇਹ ਵੱਡਾ ਕਾਰਨ ਇਹੀ ਹੈ ਗੱਲ ਵੀ ਜਿਹੜੀ ਪੁਰਾਣੀਆਂ ਚੀਜ਼ਾਂ ਸੀ ਬਾਈ ਜੀ, ਬੜਾ ਮੰਨ ਲਓ ਸਾਨੂੰ ਹੁਣ ਲੋਕ ਮੁੜ ਰਹੇ ਨੇ। ਹੁਣ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਕਈਆਂ ਦੀ ਮੰਨ ਲਾ ਰਹੇ ਨੇ ਵੀ ਇਹ ਸਾਨੂੰ ਮੁੜਨਾ ਪਊਗਾ ਜੇ ਅਸੀਂ ਆਪਣੇ ਪੰਜਾਬੀ ਜੇ ਪੰਜਾਬ ਦੀ ਗੱਲ ਕਰੀਏ, ਪੁਰਾਣਾ ਸਾਡਾ ਯਾਰ ਸਾਡਾ ਤਾਂ ਇਤਿਹਾਸ ਹੀ ਬਾਈ, ਜੇ ਗੱਲ ਕਰਨ ਲੱਗ ਜਾਈਏ ਤਾਂ ਸਾਡਾ ਤਾਂ ਜਿਹੜਾ ਗੁਰੂਆਂ ਪੀਰੂਆਂ ਸਾਡੀ ਸੱਭਿਆਚਾਰ ਲਾ ਲਓ ਜਾਂ ਸਾਡਾ ਖਾਣਾ ਪੀਣਾ ਲਾ ਲਓ, ਉਹਦੀ ਤਾਂ ਮੰਨ ਲਓ ਤੋੜ ਹੀ ਹੈ ਨਹੀਂਗਾ। ਸਾਡੀਆਂ ਤਾਂ ਜਿਹੜੇ ਬਾਹਰਲੇ ਸੂਬੇ ਨੇ ਉਹ ਪੰਜਾਬ ਦੀ ਤਾਂ ਖਾਣੇ ਪੀਣੇ ਤਾਂ ਆਧਾਰ ਲੈਂਦੇ ਨੇ, ਪਰ ਜਿਹੜੀ ਇਹ ਮਿਲਾਵਟਖੋਰੀ ਨੇ ਇਹਨੇ ਸਾਡਾ ਲੱਕ ਤੋੜਤਾ। ਹੁਣ ਮਿਲਾਵਟਖੋਰੀ ਹੈ ਜਿਹੜੀ ਇਹ ਮਤਲਬ ਜਿਹੜੇ ਚੰਗਾ ਆਪਾਂ ਕਹਿੰਦੇ ਨੇ ਵੀ ਗਰੋਹ ਆ ਜਾਂ ਅਲਾਮਤ ਆ, ਇਹ ਮਿਲਾਵਟਖੋਰੀ ਦੀ ਤਾਂ ਲੱਕ ਆ, ਪਰ ਇਹ 'ਚ ਸਰਕਾਰ ਨੂੰ ਮੂਹਰੇ ਆਉਣਾ, ਮੂਹਰੇ ਲੱਗਣਾ ਪਊਗਾ, ਇਹਨਾਂ ਨੂੰ ਜਿਵੇਂ ਕਹਿ ਦਈਏ ਮਾਰ ਕੇ ਕੋਈ ਕਾਂ ਟੰਗਣਾ ਪਊਗਾ ਤੇ ਸਖਤ ਕਾਨੂੰਨ ਬਣਾਉਣਾ ਪਊਗਾ, ਜਿਹੜਾ ਵੱਡਾ ਕਾਰਨ ਹੈ, ਕਿਉਂਕਿ ਉਹ ਸਾਲ 6 ਮਹੀਨੇ ਦੀ ਸਜ਼ਾ ਕੁਛ ਨਹੀਂ ਹੈ। ਜੇ ਸਖਤ ਕਾਨੂੰਨ ਇਹ ਬਣੂਗਾ ਤੇ ਪਲੱਸ ਅਸੀਂ ਇਹਨਾਂ ਨੂੰ ਛੱਡ ਕੇ ਆਮ ਲੋਕ ਮੂਹਰੇ ਆਉਣਗੇ, ਤੇ ਉਦੋਂ ਬਾਅਦ 'ਚ ਅਸੀਂ ਆਪ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਚਾਹੇ ਉਹ ਅਸੀਂ ਆਪਦੇ ਹੁਣ ਹਰੇਕ ਘਰ ਦੇ ਵਿੱਚ ਡੰਗਰ ਰੱਖੀਏ ਤੇ ਆਪਦੀ ਜਿਹੜੀ ਜਿੰਨੀ ਵੀ ਅਸੀਂ ਸਵੇਰ ਤੋਂ ਸ਼ਾਮ ਤੱਕ ਕੋਈ ਚੀਜ਼ ਖਾ, ਮੰਨ ਲਓ ਦੁੱਧ ਤੋਂ ਲੈ ਕੇ ਮੰਨ ਲਓ ਸਬਜ਼ੀਆਂ ਤੱਕ ਸਾਨੂੰ ਘਰੇ ਉਗਾਈਏ। ਪਰ ਹੁਣ ਮੈਂ ਤੁਹਾਨੂੰ ਹੋਰ ਵੀ ਇੱਕ ਤੁਹਾਨੂੰ ਗੱਲ ਦੱਸਾਂ, ਸਬਜ਼ੀਆਂ ਲਾ ਲਓ ਜਾਂ ਸਾਡੀ ਧਰਤੀ ਵੀ ਇਸ ਤਰ੍ਹਾਂ ਦੀ ਜਿਵੇਂ ਕਹਿ ਦਈਏ ਹੋ ਗਈ ਗੱਲ। ਹੁਣ ਮੈਂ ਐਤਕੀ ਸਬਜ਼ੀਆਂ ਸਾਰੀਆਂ ਜਿਵੇਂ ਆਪਾਂ ਕਹਿੰਦੇ ਯੂਨੀਵਰਸਿਟੀ ਤੋਂ ਇੱਕ ਕਿੱਟ ਮਿਲ ਜਾਂਦੀ ਹੈ ਸਬਜ਼ੀਆਂ ਦੀ, ਉਹ ਸਬਜ਼ੀਆਂ ਲਿਆ ਕੇ ਮੈਂ ਐਤਕੀ ਲਾਈਆਂ ਉੱਥੇ। ਪਰ ਉਹ ਵੱਡਾ ਕਾਰਨ ਹਰੇਕ ਤਰ੍ਹਾਂ ਦੀ ਸਬਜ਼ੀ ਲਾਈ ਵੀ ਚਲੋ ਆਪਾਂ ਯਾਰ ਘੱਟੋ ਘੱਟ ਐਟਲੀਸਟ ਆਪਦੇ ਸ਼ੁਰੂ ਤਾਂ ਕਰੀਏ ਆਪਾਂ। ਉਹ ਸਬਜ਼ੀਆਂ ਲਾਈਆਂ, ਐਤਕੀ ਫਲ ਹੀ ਨਹੀਂ ਲੱਗਿਆ ਬਾਈ, ਜਮਾਂ ਹੀ ਸਬਜ਼ੀ ਬਦਲਣ।
ਜਮਾ ਹੀ ਨਹੀਂ,
ਫਿਰ ਮੈਂ ਇੱਥੇ ਗਿਆ ਜਾਂ ਹੋਰ, ਉਹ ਕਹਿੰਦਾ ਬਾਈ ਜੀ ਤੁਸੀਂ ਇਕੱਲੇ ਨਹੀਂ ਕਹਿ ਰਹੇ ਵੀ ਤੁਸੀਂ ਜੇ ਰੇਸ਼ੋ ਕੱਢੋਗੇ ਤਾਂ ਐਤਕੀ ਮੋਸਟਲੀ ਪੰਜਾਬ ਦੇ ਵਿੱਚ ਜੇ ਕੋਈ ਮੰਨ ਲਓ ਪਤਾ ਨਹੀਂ ਵੈਦਰ ਲਾ ਲਓ ਜਾਂ ਮੌਸਮ ਲਾ ਲਓ ਜਾਂ ਕੀ ਰੱਬ ਜਾਣੇ ਕੀ ਚੱਕਰ ਆ, ਤੇ ਉਹ ਸਬਜ਼ੀਆਂ ਦਾ ਬਹੁਤ ਮੰਨ ਲਓ ਜਿਵੇਂ ਕਹਿੰਦਾ ਮੈਨੂੰ ਤਾਂ ਬਹੁਤ ਘੱਟ ਮਾਤਰਾ ਦੇ ਵਿੱਚ ਸਬਜ਼ੀ ਮਹਿੰਗਾ ਹੋਣਾ, ਬੜੀ ਮਹਿੰਗਾ ਹੋਣ ਦਾ ਕਾਰਨ ਹੀ ਹੈ ਵੀ ਜਿਹੜੀ ਆਮ ਕਿਸਾਨਾਂ ਦੀ ਸੀ ਉਹ ਸਬਜ਼ੀ ਨਹੀਂ ਲੱਗੀ ਹੈ। ਉਹ ਪੈਸਟੀਸਾਈਡ ਨੇ ਬਾਈ, ਦਵਾਈਆਂ ਨੇ, ਕਿਉਂਕਿ ਅਸੀਂ ਚਾਹੇ ਕਣਕ ਝੋਨਾ ਜਾਂ ਹੋਰ ਆ ਗੱਲ ਜੇ ਉੱਥੇ ਲਾਵਾਂਗੇ ਉਹ ਦਵਾਈ ਜਾਂ ਸਾਡੀ ਧਰਤੀ ਤਾਂ ਜ਼ਹਿਰੀਲੀ ਹੋਈ ਗਈ ਨਾ। ਮੰਨ ਲਓ ਜੇ ਇੱਕ ਨਹੀਂ ਹੈ ਦੂਜਾ, ਦੂਜਾ ਨਹੀਂ ਹੈ, ਆਪਾਂ ਕਿੰਨੀਆਂ ਦਵਾਈਆਂ ਉਹਦੇ 'ਚ ਪਾਉਂਦੇ ਆ, ਰੇਹਾਂ ਸਪਰੇਆਂ ਜਾਂ ਹੋਰ, ਉਹਦੇ ਕਰਕੇ ਸਬਜ਼ੀਆਂ ਵੀ ਪ੍ਰਭਾਵਿਤ ਹੁੰਦੀਆਂ ਨੇ। ਮੈਂ ਨਾਰਮਲ ਸਪਰੇਅ ਕੀਤੀ, ਹੋਰ ਕੋਈ ਦਵਾਈ ਨਹੀਂ ਪਾਈ, ਜਿਵੇਂ ਚਾਹ ਪੱਤੀ ਵਾਲੀ ਲਾ ਲਓ ਜਾਂ ਲੱਸੀ ਦੀ ਲਾ ਲਓ, ਨਾਰਮਲ ਸਪਰੇਅ ਕੀਤੀ, ਪਰ ਉਹ ਸਬਜ਼ੀ ਲੱਗੀ ਹੋਈ ਹੈ ਨਹੀਂ ਹੈ।
ਇੱਕ ਹੋਰ ਦੇਖਣ ਨੂੰ ਮਿਲਦਾ ਕਿ ਪਿੰਡਾਂ ਦੇ ਵਿੱਚ ਨਾ ਜਿਹੜੇ ਦੁੱਧ ਹੁੰਦੇ ਨੇ, ਹੈ ਨਾ, ਉਹਨਾਂ ਨੂੰ ਸਟੋਰ ਕਰਿਆ ਜਾਂਦਾ ਸੀਗਾ ਜਦੋਂ ਵੀ ਕਦੇ, ਤਾਂ ਉਹ ਕਹਿੰਦੇ ਸੀ ਵੀ ਜਦੋਂ ਸਟੋਰ ਹੋ ਗਿਆ ਉਹਦਾ ਜਾਂ ਤਾਂ ਦਹੀਂ ਬਣਾ ਲਓ ਜਾਂ ਉਸ ਤੋਂ ਬਾਅਦ ਜੋ ਕੁਛ ਵੀ ਬਣ ਸਕਦਾ ਵਾ ਬਣਾਓ, ਦੇਸੀ ਘਿਓ ਬਣਾ ਲਓ, ਚਾਹੇ ਮੱਖਣ ਬਣਾ ਲਓ, ਕੁਛ ਵੀ ਬਣਾ ਲਓ, ਹੈ ਨਾ। ਉਹ ਆਪ ਚੀਜ਼ ਜਿਹੜੀ ਉਹ ਇਕੱਠੀ ਕਰਕੇ ਰੱਖ ਲੈਂਦੇ ਸੀ ਉਹ ਸਾਰੀ ਸਟੋਰ ਕਰਕੇ। ਅੱਜ ਕੱਲ੍ਹ ਉਹੀ ਚੀਜ਼ਾਂ ਜਿਹੜੀਆਂ ਪ੍ਰੋਡਕਟ ਨੇ ਉਹ ਪੈਕਟ 'ਚ ਆਉਂਦੀਆਂ ਨੇ, ਲੇਕਿਨ ਹੁਣ ਇਹੀ ਚੀਜ਼ ਜਦੋਂ ਕਿਸੇ ਬੱਚੇ ਨੂੰ, ਨਵੇਂ ਯੰਗਸਟਰ ਨੂੰ ਕਹਿ ਲਓ ਜਾਂ ਫਿਰ ਕੋਈ ਬਿਲਕੁਲ ਛੋਟੇ ਬੱਚੇ ਨੂੰ ਖਿਲਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਪੇਟ ਖਰਾਬ ਹੋਣ ਵਾਲੇ ਹੋ ਜਾਂਦੇ ਨੇ। ਉਹ ਕਹਿੰਦੇ ਨੇ ਵੀ ਸਾਨੂੰ ਤਾਂ ਉਹੀ ਚੀਜ਼ ਠੀਕ ਲੱਗਦੀ ਹੈ, ਵੀ ਇਹ ਵੀ ਚੀਜ਼ ਚੱਲਦੀ ਪਈ ਹੈ।
ਬਾਈ ਮੈਂ ਤਾਂ ਹੀ ਕਿਹਾ ਵੀ ਸਾਡੇ ਸਰੀਰ ਯਾਰ ਉਹਦੇ 'ਤੇ ਗਿੱਝ ਗਏ, ਜਿਵੇਂ ਆਪਾਂ ਕਹਿ ਦਿੰਦੇ ਹਾਂ ਗੱਲ ਵੀ ਸਾਡਾ ਸਰੀਰ ਹੈ ਜਾਂ ਹੋਰ ਆ ਗੱਲ। ਪਹਿਲਾਂ ਜਿਹੜੀ ਚੰਗੀਆਂ, ਹੁਣ ਮੰਨ ਲਓ ਆਪਾਂ ਕਹਿ ਦਿੰਦੇ ਹਾਂ ਵੀ ਤੁਸੀਂ <laughs> ਆਪਾਂ ਮਜ਼ਾਕ ਕਰ, ਤੁਸੀਂ ਚਾਹ ਪੀਤੀ ਸੀ, ਤੁਸੀਂ ਗੱਲ ਕੁਐਸਚਨ ਕੀਤਾ ਕਿ ਨਹੀਂ ਪੀਤਾ ਵੀ ਯਾਰ ਇਹ ਕੀ ਚੱਕਰ ਆ ਜਾਂ ਹੋਰ ਆ ਗੱਲ। ਕਈ ਵਾਰ ਇਹ ਹੁੰਦਾ ਵੀ ਮੰਨ ਲਓ ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਜਵਾਕ ਨੂੰ ਕਿਸੇ ਨੂੰ ਪਿਓਰ ਯਾਰ ਤੁਸੀਂ ਮੰਨ ਲਓ ਚੰਗੀ ਮੱਝ ਦਾ ਜਾਂ ਹੋਰ ਆ ਜਿਹਦਾ ਵਧੀਆ ਖੁਰਾਕ ਦਾਣਾ ਦੂਣਾ ਪਿਆ ਹੋਵੇ, ਤੁਸੀਂ ਉਹ ਜਿਵੇਂ ਪੰਜਾਬੀ 'ਚ ਕਹਿੰਦੇ ਵੀ ਉਹ ਜਵਾਕਾਂ ਨੂੰ ਤਾਂ ਨਿਆਣੇ ਸ਼ੁਰੂ ਨੂੰ ਟੱਟੀਆਂ ਲਾ ਦੂਗਾ ਜਿਵੇਂ ਕਹਿੰਦੇ, ਠੀਕ ਹੈ ਨਾ, ਵੀ ਜੇ ਪਿਓਰ ਦੁੱਧ ਉਹਨੂੰ ਪਿਆ ਦਈਏ ਆਪਾਂ, ਕਿਉਂਕਿ ਇਹ ਕੀ ਹੈ ਗੱਲ ਪੈਕਟ ਫੂਡ ਜਾਂ ਹੋਰ ਆ। ਮੰਨ ਲਓ ਹੁਣ ਬਾਹਰੋਂ ਕੋਈ ਜਵਾਕ ਆਉਣਾ ਜਾਂ ਆਪਾਂ ਹੁਣ ਬਾਹਰਲੇ ਅੱਗੇ ਸਿਆਲਾਂ 'ਚ ਆਉਂਦੇ ਨੇ, ਜਦੋਂ ਹੁਣ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਨੇ, ਉਹ ਹੋਰ ਹਿਸਾਬ ਦਾ ਹੈ ਨਾ ਖਾਣਾ ਪੀਣਾ। ਜੇ ਆਪਣਾ ਇੱਧਰ ਕਹਿੰਦੇ ਵੀ ਯਾਰ ਇਹਨੂੰ ਜਿਵੇਂ ਕਿ ਪੁਰਾਣੀਆਂ ਸਾਡੀਆਂ ਭੈਣਾਂ ਜਾਂ ਹੋਰ ਬੱਚੇ ਛੋਟੇ ਹੁੰਦੇ ਨੇ ਵੀ ਉਹ ਕਹਿ ਦਿੰਦੇ ਆ ਵੀ ਇਹਨੂੰ ਪਾਣੀ ਪਾ ਕੇ ਦਿਓ, ਵੀ ਜੇ ਪਿਓਰ ਪਿਆ ਤਾਂ ਜਿਹੜੀ ਸਾਡੀ ਚੀਜ਼ ਪਿਓਰ ਹੈ ਮੰਨ ਲਓ ਹੈ ਨਾ, ਉਹ ਪਿਓਰ ਤੇ ਸਾਡਾ ਜਿਹੜਾ ਅੰਦਰਲਾ ਲੀਵਰ ਹੈ ਜਾਂ ਹੋਰ ਉਹ ਡਾਈਜੈਸਟ ਨਹੀਂ ਕਰਦਾ, ਵੀ ਇੰਨੀ ਸਾਡੀ ਉਹਦੀ ਮਾਤਰਾ ਜਿਹੜੀ ਚੰਗੀ ਹੈ ਜਾਂ ਹੋਰ ਆ ਹੈ ਨਾ, ਜੇ ਪਿਓਰ ਚੀਜ਼ ਆ ਤਾਂ। ਪਰ ਵੀ ਇਹਨੂੰ ਪਾਣੀ ਪਾ ਕੇ ਦਿਓ ਜਾਂ ਇਹਨੂੰ ਪਤਲੀ ਚੀਜ਼ ਕਰਕੇ ਦਿਓ ਵੀ ਇਹਨੇ ਡਾਈਜੈਸਟ ਨਹੀਂ ਕਰਨਾ ਹੈਗਾ। ਤੇ ਹੁਣ ਤੁਸੀਂ ਇਹ ਗੱਲ ਕਰਦੇ ਸੀ ਪਹਿਲਾਂ ਆਪਾਂ ਬਾਹਰ ਦੀ ਗੱਲ ਕਰੀਏ ਜੇ ਹੈ ਨਾ, ਵੀ ਬਾਹਰ ਅੱਗੇ ਤੁਸੀਂ ਕਹਿ ਦਿੰਦੇ ਸੀ ਵੀ ਸਰੀਰ ਹੈ ਜਿਹੜਾ ਵੀ ਬਾਹਰਲੇ ਉਹ ਮੋਟਾਪਾ ਜਾਂ ਹੋਰ ਉਹਨਾਂ ਦਾ ਖਾਣਾ ਪੀਣਾ, ਮਸਲਾ ਕੀ ਹੈ ਬਾਈ ਜੀ, ਉੱਥੇ ਇਮਾਨਦਾਰੀ ਹੈ ਜਿਹੜਾ ਵੱਡਾ ਕਾਰਨ ਆਪਾਂ ਦੇਖਦੇ ਹਾਂ। ਉੱਥੇ ਮੰਨ ਲਓ ਕੋਈ ਵੀ ਚੀਜ਼ ਹੈ, ਉੱਥੇ ਇਸ ਚੀਜ਼ ਨਾਲ ਕੋਈ ਸਮਝੌਤਾ ਨਹੀਂ ਹੈ ਉਹਨਾਂ ਦਾ। ਮੰਨ ਲਓ ਹਾਂ, ਜੇ ਅਸੀਂ ਪੌਣ ਪਾਣੀ ਦੀ ਗੱਲ ਕਰੀਏ, ਪੰਜਾਬ ਵਰਗਾ ਪੌਣ ਪਾਣੀ ਕਿੱਥੇ ਆ?
ਪ੍ਰੋਡਕਟਸ ਦੇ ਨਾਲ।
ਉਹ ਤਾਂ ਦੇਸ਼ ਸਾਡੇ ਆਪਣੇ ਚਾਰੇ ਰੁੱਤਾਂ ਨੇ ਯਾਰ। ਸਾਡੀ ਧਰਤੀ ਦੇਖੋ, ਜੋ ਮਰਜ਼ੀ ਅਸੀਂ ਉਤਪਾਦਨ ਕਰ ਸਕਦੇ ਹਾਂ। ਅਸੀਂ ਤਾਂ ਜਿਵੇਂ ਕਹੀਏ ਪੂਰੇ ਵਰਲਡ ਦੇ ਵਿੱਚੋਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਇਹੋ ਜਿਹਾ ਸਾਡਾ ਸੂਬਾ ਹੀ ਹੈ ਨਹੀਂ ਗਾ ਵੀ ਜਿਹੜੀ ਅਸੀਂ ਇੰਨੀ ਉਤਪਾਦਨ ਕਰਦੇ ਹਾਂ, ਹਰੇਕ ਚੀਜ਼ ਦੀ ਇੱਥੇ ਪੈਦਾਵਾਰ ਆ। ਕੋਈ ਵੀ ਪੂਰੇ ਪੰਜਾਬ ਦੇ ਵਿੱਚ ਤੁਸੀਂ ਹੁਣ ਦੇਖੋ ਜਿਹੜੇ ਬਾਹਰਲੇ ਫਲ ਸੀ, ਚਾਹੇ ਉਹ ਕੀਵੀ ਫਲ ਸੀ ਜਾਂ ਉਹ ਸੀਤਾ ਫਲ ਸੀ ਜਾਂ ਹੋਰ ਕਈ ਫਲਾਂ ਦੀ ਤੁਸੀਂ ਗੱਲ ਕਰਦੇ ਹੋ, ਤਾਂ ਉਹ ਦੇਖੋ ਹੁਣ ਨਵੇਂ ਮੁੰਡੇ ਨੇ, ਨਵੇਂ ਮੁੰਡੇ ਬੜੇ ਸੋਹਣਾ ਕੰਮ ਕਰ ਰਹੇ ਨੇ। ਉਹ ਨਿਰੋਲ ਆ ਜਿਹੜਾ ਵੀ 4-4 3-3 ਕਿੱਲੇ ਦੀ ਖੇਤੀ ਆ, ਉਹ ਫਲਾਂ ਦੀ ਖੇਤੀ ਆ, ਉਹ ਬਾਗ ਲਾ ਰਹੇ ਨੇ। ਤੇ ਇੱਥੇ ਤਾਂ ਕੁਛ ਵੀ ਪੰਜਾਬ ਦੇ ਵਿੱਚ ਤੁਸੀਂ ਕੋਈ ਵੀ ਚੀਜ਼ ਆ ਜਾਂ ਕਿਸੇ ਦੀ ਪੈਦਾਵਾਰ ਆ, ਮੰਨ ਲਓ ਠੀਕ ਹੈ ਮਿੱਟੀ ਕਈ ਵਾਰ ਫਰਕ ਹੁੰਦੀ ਆ, ਰਤੀਲੀ ਮਿੱਟੀ ਆ ਗਈ ਜਾਂ ਕੋਈ ਚੀਕਣੀ, ਉੱਥੇ ਅਲੱਗ-ਅਲੱਗ ਥੋੜ੍ਹਾ ਜਿਹਾ ਏਰੀਏ ਦਾ ਫਰਕ ਹੁੰਦਾ ਵੀ ਉੱਥੇ ਉਹ ਚੀਜ਼ ਜ਼ਿਆਦਾ ਹੁੰਦੀ ਹੈ। ਜਿਵੇਂ ਇੱਧਰ ਮਾਝਾ, ਦੁਆਬਾ, ਮਾਲਵਾ ਹੈ ਨਾ, ਆਪਣੀ ਚੀਜ਼ਾਂ ਦਾ ਥੋੜ੍ਹਾ ਜਿਹਾ ਫਰਕ ਆ ਵੀ ਉੱਧਰ ਗੰਨਾ ਲਾ ਲਓ ਜਾਂ ਇੱਧਰ ਝੋਨਾ ਜਾਂ ਇੱਧਰ ਕਪਾਹ, ਨਰਮਾ ਜਾਂ ਹੋਰ ਹੈ ਨਾ, ਉਹ ਚੀਜ਼ਾਂ ਲਾ ਲਓ, ਇੱਧਰ ਆਪਣੇ ਮਾਲਵੇ 'ਚ ਹੋਰ ਲਾ ਲਓ, ਵੀ ਉਹ ਚੀਜ਼ਾਂ ਦਾ ਫਰਕ ਹੈ। ਪਰ ਜੇ ਹੁਣ ਮੰਨ ਲਓ ਗੱਲ ਕਰੀਏ, ਪਰ ਕੋਈ ਵੀ ਚੀਜ਼ ਮੰਨ ਲਓ ਜੇ ਪੰਜਾਬ ਦੀ ਆਪਣੀ ਜਿਹੜੀ ਮਿੱਟੀ ਆ ਉਹ ਇਸ ਤਰ੍ਹਾਂ ਦੀ ਹੈ ਵੀ ਕੋਈ ਵੀ ਚੀਜ਼ ਮੰਨ ਲਓ ਇੱਥੇ ਪੈਦਾਵਾਰ ਕਰਨੀ ਹੋਵੇ ਉਹ ਆਮ ਆਪਾਂ ਕਰ ਸਕਦੇ ਹਾਂ। ਤੇ ਜੇ ਬਾਹਰਲੀ ਗੱਲ ਕਰੀਏ ਇਸ ਪੱਖ ਤੋਂ, ਮਿਲਾਵਟ ਵਾਲੇ ਪੱਖ ਤੋਂ, ਤਾਂ ਬਾਹਰ ਜਿਹੜੀ ਤੁਸੀਂ ਗੱਲ ਕਰਦੇ ਹੋ, ਬਾਹਰ ਬਾਈ ਜੀ ਇਮਾਨਦਾਰੀ ਹੈ।
ਉੱਥੇ ਇਹੀ ਚੀਜ਼ ਨੇ। ਸਾਡੇ ਨਾਲੋਂ ਉਹਨਾਂ ਦਾ ਪੌਣ ਪਾਣੀ ਦੇਖੋ ਤੁਸੀਂ, ਹੁਣ ਬਰਫ਼ ਪੈਂਦੀ ਆ ਜਾਂ ਹੋਰ ਆ, ਉਹ ਸਰੀ ਲਾ ਲਓ ਜਾਂ ਹੋਰ ਕਈ ਸੂਬੇ ਨੇ, ਉੱਥੇ ਮੰਨ ਲਓ ਤਾਂ 12 ਮਹੀਨਿਆਂ 'ਚੋਂ 11 11 10 10 ਮਹੀਨੇ ਉੱਥੇ ਬਰਫ਼ ਹੀ ਰਹਿੰਦੀ ਆ, ਠੰਡ ਹੀ ਰਹਿੰਦੀ ਆ। ਉੱਥੇ ਕੀ ਹੋਣਾ? ਕੁਛ ਵੀ ਨਹੀਂ ਹੈ। ਸਾਰਾ ਉੱਥੇ ਫਰੋਜ਼ਨ ਚੀਜ਼ਾਂ ਨੇ, ਪਰ ਜਿਹੜੀਆਂ ਫਰੋਜ਼ਨ ਚੀਜ਼ਾਂ ਵੀ ਨੇ ਉਹਨਾਂ ਦੀ ਵੀ ਕੁਆਲਿਟੀ ਹੈ। ਮੰਨ ਲਓ ਉਹ ਇਸ ਚੀਜ਼ ਨਾਲ ਉਹਨਾਂ ਦਾ ਕੋਈ ਸਮਝੌਤਾ ਨਹੀਂ ਹੈ। ਮੰਨ ਲਓ ਉਹ ਅੱਗੇ ਵੀ ਤੁਸੀਂ ਕਈ ਵਾਰ ਮੈਂ ਵੀ ਇੱਕ ਦੋ ਉਦਾਹਰਨਾਂ ਵੀ ਜੇ ਕੋਈ ਇਸ ਤਰ੍ਹਾਂ ਦੀ ਮਿਲਾਵਟ ਆ, ਉਹ ਬਹੁਤ ਉਹਨਾਂ ਦੇ ਸਖਤ ਐਕਸ਼ਨ ਨੇ। ਖਾਸ ਤੌਰ 'ਤੇ ਤੁਹਾਡੀ ਮਤਲਬ ਜਿਹੜੀ ਸਿਹਤ ਨਾਲ ਰਿਲੇਟਡ ਚੀਜ਼, ਖਾਣ ਪੀਣ ਦੀ ਚੀਜ਼ ਆ, ਇਹਦੇ ਨਾਲ ਤਾਂ ਕੋਈ ਸਮਝੌਤਾ ਨਹੀਂ ਹੈ। ਆਪਣੇ ਨਾਲੋਂ ਕੰਟਰੀਆਂ, ਮੰਨ ਲਓ ਆਪਾਂ ਆਪਣੇ ਇੰਨਾ ਸੋਹਣਾ ਮੁਲਕ ਛੱਡ ਕੇ ਵੀ ਆਪਾਂ ਬਾਹਰ ਜਾ ਰਹੇ ਨੇ ਲੋਕ, ਪਰ ਕੀ ਹੈ ਵੀ ਉੱਥੇ ਇੱਕ ਇਮਾਨਦਾਰੀ ਹੈ ਅਤੇ ਚੰਗੇ ਕੰਮ ਨੇ। ਪਰ ਜੇ ਮੰਨ ਲਓ ਉੱਥੇ ਇਹੀ ਹੈ ਵੀ ਉੱਥੇ ਪੈਸਾ, ਮੰਨ ਲਓ ਆਪਾਂ ਕਹਿੰਦੇ ਹਾਂ ਵੀ ਸਾਡੇ ਲੋਕ ਮੁੰਡੇ ਜਾ ਕੇ ਉੱਥੇ ਕੋਈ ਟਰੱਕ ਚਲਾਉਣ ਲੱਗ ਗਏ ਜਾਂ ਹੋਰ ਚੀਜ਼ਾਂ ਚਲਾਉਣ ਲੱਗ ਗਏ, ਹੈ ਨਾ, ਉੱਥੇ ਕਮਾਈ ਦੇ ਸਾਧਨ ਬਣ ਗਏ ਸਨ। ਪਰ ਜੇ ਉਹ ਆ ਕੇ ਹੁਣ ਪੰਜਾਬ ਨੂੰ ਜਿਵੇਂ ਮੋੜਾ ਪਿਆ ਵਾ, ਇਹ ਨਹੀਂ ਯਾਰ ਮੋੜਾ ਨਹੀਂ ਪਿਆ ਵਾ ਗੱਲ, ਹੁਣ ਬਹੁਤ ਚੀਜ਼ਾਂ ਉਹ ਮਿਸ ਕਰਦੇ ਨੇ ਜਾਂ ਜਿਹੜੇ ਨੇ ਉਹ ਇੱਧਰਲੀਆਂ ਚੀਜ਼ਾਂ ਚੇਤੇ ਕਰਦੇ ਨੇ। ਹੁਣ ਜਿਹੜੇ ਥੋੜ੍ਹੇ ਜਿਹੇ ਸੌਖੇ ਹੋ ਗਏ, ਜਿਹੜੇ ਕੋਲ ਮੰਨ ਲਓ ਇਹਨਾਂ ਕੋਲ ਜਿਨ੍ਹਾਂ ਕੋਲ ਜ਼ਮੀਨਾਂ ਘੱਟ ਨੇ, ਮੰਨ ਲਓ ਕਿਸੇ ਕੋਲ ਕਿੱਲਾ, ਕਿਸੇ ਕੋਲ 2 ਕਿੱਲਾ, ਉਹ ਠੀਕ ਹੈ ਜਾ ਕੇ ਉਹਨਾਂ ਨੇ ਮਿਹਨਤ ਕੀਤੀ, ਪਰ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਹਰੇਕ ਪੰਜਾਬੀ ਦੇ ਵਿੱਚ ਇਹ ਕੋਈ ਨੋ ਡਾਊਟ ਉਹ ਇਹ ਹਰੇਕ ਪੰਜਾਬੀ ਦੇ ਮਨ ਦੇ ਵਿੱਚ ਗੱਲ ਆ ਵੀ ਯਾਰ ਅਸੀਂ ਮੋੜਾ ਕਦੋਂ ਪਾਵਾਂਗੇ ਆਪਦੇ ਮਤਲਬ ਪੰਜਾਬ ਨੂੰ ਲਾ ਲਓ ਜਾਂ ਸਾਡੇ ਪੂਰੇ ਜਿਵੇਂ ਅਲੱਗ-ਅਲੱਗ ਸੂਬਿਆਂ 'ਚ ਰਹਿੰਦੇ ਨੇ ਵੀ ਅਸੀਂ ਮੋੜਾ ਕਦੋਂ ਪਾਵਾਂਗੇ। ਹਰੇਕ ਦੇ ਮਨ ਦੇ ਵਿੱਚ ਉਹ ਸਵੇਰੇ ਮੈਨੂੰ ਲੱਗਦਾ ਉੱਠਣ ਵੇਲੇ ਇਹੀ ਮਨ ਦੇ ਵਿੱਚ ਉਹਦੇ ਹੁੰਦਾ ਵੀ ਯਾਰ ਮੈਂ ਪੰਜਾਬ ਨੂੰ ਮੋੜਾ ਕਦੋਂ ਪਾਉਣਾ, ਚਾਹੇ ਲੱਖ। ਪਰ ਫੇਰ ਕਈ ਫਿਕਰਾਂ ਦੇ ਵਿੱਚ ਘਿਰ ਜਾਂਦੇ ਆਪਾਂ, ਮਨ ਤਾਂ ਸਾਡਾ ਬਹੁਤ ਕੁਝ ਕਹਿੰਦਾ, ਪਰ ਫਿਰ ਅਸੀਂ ਫੇਰ ਆਪਦੀ ਜਿਵੇਂ ਕਬੀਲਦਾਰੀ ਵਾਲੀ ਲਾ ਲਓ ਜਾਂ ਫਿਕਰਾਂ ਚ ਲਾ ਲਓ ਵੀ ਜੇ ਕਈਆਂ ਕੋਲੇ ਮੰਨ ਲਓ ਜ਼ਮੀਨਾਂ ਘੱਟ ਨੇ, ਉਹ ਕਹਿੰਦਾ ਨਹੀਂ ਯਾਰ 2-4 ਸਾਲ ਆਪਾਂ ਹੋਰ ਮਿਹਨਤ ਕਰ ਲਈਏ, ਫੇਰ ਲਾਵਾਂਗੇ। ਫੇਰ ਉਹ ਜਾਨੂੰ ਇਹੋ ਜਿਹੇ ਚੱਕਰਵਿਊ ਦੇ ਵਿੱਚ ਫਸ ਜਾਂਦੇ ਨੇ, ਜਦੋਂ ਇੰਨਾ ਟਾਈਮ ਨਿਕਲ ਜਾਂਦਾ, ਫਿਰ ਅੱਗੇ ਬੱਚੇ ਵੱਡੇ ਹੁੰਦੇ ਨੇ, ਉਹ ਆਪਦੇ ਅੱਗੇ ਬੱਚਿਆਂ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ ਨਾ, ਫਿਰ ਉਹ ਉਹੋ ਜਿਹੇ ਚੱਕਰ ਵਿੱਚ ਫਸ ਜਾਂਦੇ ਨੇ ਤੇ ਤਾਂ ਉਹਨਾਂ ਨੂੰ ਇੱਕ ਮਜਬੂਰੀ ਬਣ ਗਈ ਉਹਨਾਂ ਦੀ ਉੱਧਰ ਰਹਿਣਾ। ਪਰ ਜਿਹੜਾ ਸਾਡਾ ਇੱਧਰਲਾ ਪੰਜਾਬ ਦਾ ਪੌਣ ਪਾਣੀ ਹੈ, ਇਹਦੀ ਤਾਂ ਆਪਾਂ ਰੀਸ ਨਹੀਂ ਕਰ ਸਕਦੇ ਬਾਈ ਜੀ।
ਤਾਂ ਕਿ ਉਹ ਉਹਨਾਂ ਨੂੰ ਇਹ ਵੀ ਲੱਗਦਾ ਹੁੰਦਾ ਨਾ ਵੀ ਹਾਂ ਵੀ ਪੈਸੇ ਜਿਹੜੇ ਚੜ੍ਹ ਚੁੱਕੇ ਨੇ, ਪਹਿਲਾਂ ਤਾਂ ਉਹ ਲਾਵਾਂ ਤੇ ਫਿਰ ਮੁੜ ਕੇ ਜਦੋਂ ਘਰੇ ਜਾਵਾਂ ਮੇਰੇ ਕੋਲ ਇੰਨੇ ਕੁ ਪੈਸੇ ਹੋਣ ਵੀ ਮਾਂ ਪਿਓ ਜਿਹੜੇ ਆ ਖੁਸ਼ ਵੀ ਰਹਿਣ, ਤੇ ਕੱਲ੍ਹ ਉਹ ਕਦੇ ਰਿਸ਼ਤੇਦਾਰ ਇਹ ਵੀ ਕਹਿਣ ਵੀ ਹਾਂ ਤੂੰ ਤਾਂ ਇਕੱਲੇ ਪੈਸੇ ਲਾਉਣ ਹੀ ਗਿਆ ਸੀ, ਵੀ ਹਾਂ ਵੀ ਹੁਣ ਤੂੰ ਲੈ ਕੇ ਕੀ ਆਇਆ, ਕੀ ਬਣਾ ਲਿਆ ਤੂੰ, ਵੀ ਇਸ ਕਰਕੇ ਵੀ ਵਾਪਸੀ ਨਹੀਂ ਹੋ ਰਹੀ ਹੈਗੀ।
ਉਹ ਲਾਵਾਂਗੇ ਖੁਸ਼ ਵੀ ਲੈ ਕੇ ਕੀ ਆਇਆ। ਹਾਂ, ਮੈਂ ਉਹੀ ਵੱਡਾ ਕਾਰਨ ਦੱਸਿਆ ਬਾਈ ਜੀ ਵੀ ਕਿਤੇ ਨਾ ਕਿਤੇ ਮੰਨ ਲਓ ਉਹ ਜ਼ਰੂਰ ਇਹੀ ਗੱਲ ਹੈ, ਕਿਉਂਕਿ ਜਦੋਂ ਸਾਡਾ ਕਨੈਕਟ ਟੁੱਟ ਜਾਂਦਾ। ਹੁਣ ਜਿਹੜੇ ਬਾਹਰ ਬੈਠੇ ਨੇ, ਮੰਨ ਲਓ ਕਈ ਵਾਰ ਅਸੀਂ ਗੱਲਾਂ ਕਰਦੇ ਹੁੰਦੇ ਆ ਵੀ ਯਾਰ ਉਹ ਕਹਿੰਦਾ ਯਾਰ ਕੀ ਕਰਾਂਗੇ ਹੁਣ, ਮੰਨ ਲਓ ਜਿਹਨੇ ਹੁਣ ਇੱਧਰੋਂ ਉਹਦਾ ਸੰਪਰਕ ਟੁੱਟ ਗਿਆ, ਮੰਨ ਲਓ 10-15, ਹੁਣ ਮੈਂ ਕਈ ਵਾਰ ਗੱਲ ਕਰਦਾ ਵੀ ਅਸੀਂ 30-35 ਜਾਣੇ ਸਾਡੇ ਪਿੰਡ ਦੇ ਨੇੜੇ, ਮੰਨ ਲਓ ਆਪਣੇ ਪਾਸਾ ਜਿਵੇਂ ਕਹਿੰਦੇ ਨੇ ਪਿੰਡ ਦੇ, ਅਸੀਂ 25-30 ਜਾਣੇ ਹੁੰਦੇ ਸੀ। 30 ਜਾਣੇ ਚੋਂ ਮੈਨੂੰ ਨਹੀਂ ਲੱਗਦਾ ਵੀ ਅਸੀਂ 3 ਤੋਂ 4 ਜਾਣੇ ਰਹਿ ਗਏ, ਬਾਕੀ ਸਾਰੇ ਬਾਈ ਬਾਹਰ ਬੈਠੇ ਨੇ। ਤੇ ਹੁਣ ਵੀ ਕੀ ਹੈ ਵੀ ਹੁਣ ਉਹ ਸਾਡੇ ਕਰਕੇ ਹੀ ਆਉਂਦੇ ਨੇ, ਜੇ ਬਾਹਰੋਂ ਆਉਂਦੇ ਨੇ ਉਹ ਸਾਡੇ ਕਰਕੇ ਆਉਂਦੇ ਨੇ ਵੀ ਅਸੀਂ ਠੀਕ ਆ ਉਹਨਾਂ ਨਾਲ ਜਦੋਂ ਇੱਥੇ ਆਉਂਦੇ ਨੇ ਘੁਲਦੇ ਮਿਲਦੇ ਆ, ਪੁਰਾਣੇ ਯਾਦ ਚੇਤਾ ਆਉਂਦਾ ਵਾ ਗੱਲ। ਹੁਣ ਜਿਹੜੇ ਹੋਰ ਗਏ ਹੋਏ ਨੇ ਉਹਨਾਂ ਨੂੰ ਕੋਈ ਪਿੱਛੇ ਕੋਈ ਬੁਲਾਉਣ ਵਾਲਾ, ਕੋਈ ਸਾਂਭਣ ਵਾਲਾ ਜਾਂ ਪੁਰਾਣਾ ਦੱਸਣ ਵਾਲਾ ਹੈ ਹੀ ਨਹੀਂ ਕੋਈ। ਉਹ ਕਹਿੰਦਾ ਕੀ ਕਰਾਂਗੇ ਗੱਲ, ਹੁਣ ਆ ਕੇ ਵਿਆਹ ਵੂ ਦੇਖ ਕੇ ਮੁੜ ਜਾਂਦੇ ਨੇ। ਪਰ ਜਿਵੇਂ ਉਹ ਆ ਜਾਂਦੇ ਨੇ ਹੁਣ ਪੁਰਾਣੀਆਂ ਯਾਦਾਂ ਹੁਣ ਜਦੋਂ ਇਕੱਠੇ ਹੁੰਦੇ ਆ ਫਿਰ ਉਹ ਕਹਿੰਦੇ ਯਾਰ ਹੋਰ ਛੁੱਟੀ ਵਧਾ ਲਈਏ ਵੀ ਫੇਰ ਆਪਾਂ ਮੋੜਾ ਪਾਵਾਂਗੇ ਜਾਂ ਹੋਰ ਆ ਗੱਲ। ਮਤਲਬ ਇਹ ਹੈ ਗੱਲ ਵੀ ਜਿਹੜਾ ਸਾਡਾ ਪੌਣ ਪਾਣੀ ਪੰਜਾਬ ਦਾ ਲਾ ਲਓ ਜਾਂ ਸਾਡਾ ਰਹਿਣ ਸਹਿਣ ਲਾ ਲਓ ਜਾਂ ਹੋਰ ਕਈ ਚੀਜ਼ਾਂ ਲਾ ਲਓ, ਵੀ ਸਾਡੇ ਅਸਲ ਮੰਨ ਲਓ ਪੰਜਾਬ ਸਾਥੋਂ ਅੱਡ ਨਹੀਂ ਹੋ ਸਕਦਾ। ਸਾਡੀ ਜਿਹੜੀ ਜ਼ਮੀਰ ਹੈ ਇਹ ਇੱਥੇ ਜੁੜੀ ਹੋਈ ਹੈ।
ਠੀਕ ਹੈ, ਸਾਨੂੰ ਵਿਦੇਸ਼ਾਂ 'ਚ ਕਮਾਈਆਂ ਕਰਨ ਜਾਣਾ ਪੈਂਦਾ, ਉਹ ਸਾਡੀਆਂ ਮਜਬੂਰੀਆਂ ਕਈ ਵਾਰ ਬਣ ਜਾਂਦੀਆਂ ਨੇ, ਪਰ ਜੇ ਕਹੀਏ ਅਸੀਂ ਆਪਣੇ ਸੂਬੇ ਨੂੰ, ਆਪਣੇ ਪੰਜਾਬ ਨੂੰ, ਪੌਣ ਪਾਣੀ ਨੂੰ, ਸਾਡੇ ਸੱਭਿਆਚਾਰ ਨੂੰ, ਵੱਡਾ ਤਾਂ ਸਾਡਾ ਇਤਿਹਾਸ ਦੇਖੋਗੇ ਤੁਸੀਂ, ਖੁੱਲ੍ਹਾ ਸਾਡਾ ਇਤਿਹਾਸ ਆ ਬਾਈ ਜੀ, ਪੜ੍ਹੀਏ ਤਾਂ ਮਤਲਬ ਅਨੇਕਾਂ ਹੀ ਰੂਹਾਂ ਸਾਡੀਆਂ ਇੱਥੇ, ਕਿੱਡੇ ਕਿੱਡੇ ਮਹਾਂਪੁਰਸ਼ ਹੋਏ ਨੇ, ਕਿੱਡੀਆਂ ਕਿੱਡੀਆਂ ਸਾਡੀਆਂ ਗੁਰੂ ਸਾਹਿਬਾਨਾਂ ਦੀਆਂ ਕੁਰਬਾਨੀਆਂ ਨੇ, ਹੈ ਨਾ। ਮੰਨ ਲਓ ਜੇ ਇਤਿਹਾਸ ਨੂੰ ਫਰੋਲਣ ਲੱਗੇ ਤਾਂ ਸਾਡਾ ਬਹੁਤ ਵੱਡਾ ਇਤਿਹਾਸ ਆ ਬਾਈ ਜੀ।
ਮੈਂ ਕਿ ਇਹ ਵੀ ਚੀਜ਼ ਬੋਲੀ ਜਾਂਦੀ ਹੈ, ਕਹਿੰਦੇ ਵੀ ਜਿਹੜੇ ਬੰਦਾ ਬਾਹਰ ਇੱਕ ਵਾਰੀ ਜਾਏ ਪੰਜਾਬੀ ਜਾਂ ਕੋਈ ਵੀ, ਉਹ ਇਮਾਨਦਾਰੀ ਉਹਦੇ 'ਚ ਬਹੁਤ ਆ ਜਾਂਦੀ ਹੈ। ਜਦੋਂ ਉਹਦੇ 'ਚ ਇਮਾਨਦਾਰੀ ਆਉਂਦੀ ਹੈ ਤਾਂ ਉਹ ਕਹਿੰਦਾ ਵੀ ਯਾਰ ਉੱਥੇ ਪੰਜਾਬ ਜਾ ਕੇ ਮੈਂ ਨਾ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਸ਼ੁਰੂ ਵੀ ਕਰਾਂ, ਕੋਈ ਬਿਜ਼ਨਸ, ਤਾਂ ਉਹਨਾਂ ਨੂੰ ਸਾਰਿਆਂ ਨੂੰ ਪ੍ਰਾਇਓਰਟੀ ਦੇਵਾਂ ਖਾਣ ਪੀਣ ਦੇ ਮਾਮਲੇ ਦੇ ਵਿੱਚ ਨਾ। ਤੇ ਉਹ ਸ਼ੁਰੂ ਵੀ ਕਰਦੇ ਆ, ਪਰ ਕੋਈ ਚੱਲਦਾ, ਲੇਕਿਨ ਜ਼ਿਆਦਾਤਰ ਨੂੰ ਬੰਦ ਕਰਨਾ ਪੈਂਦਾ। ਕਹਿੰਦੇ ਵੀ ਲੋਕ ਕਹਿੰਦੇ ਵੀ ਉਹੋ ਜਿਹੇ ਪੈਸੇ ਨਹੀਂ ਭਰਦੇ ਹੈਗੇ।
ਪੈਸੇ ਨਹੀਂ ਭਰਦੇ, ਵੱਡਾ ਕਾਰਨ ਉਹੀ ਹੈ ਗੱਲ ਬਾਈ। ਮੰਨ ਲਓ ਕਿ ਜੇ ਮੈਂ ਤਾਂ ਹੀ ਤੁਹਾਨੂੰ ਵੀ ਕਿਤੇ ਨਾ ਕਿਤੇ ਬੰਦੇ ਦਾ ਮਨ ਕਿਉਂ ਡੋਲੂਗਾ, ਜੇ ਮੰਨ ਲਓ ਹੁਣ ਉਹਨੇ ਵੱਡਾ ਖਰਚਾ ਕੀਤਾ, ਸਾਰਾ ਕੁਝ ਪੂਰਾ ਵਾ। ਮੰਨ ਲਓ ਹੁਣ ਤੁਸੀਂ ਇੱਕ ਗੱਲ ਦੇਖੋ, ਜਿਹੜੀ ਅੱਜ ਦੀ ਦੁੱਧ ਦੀ ਗੱਲ ਆ, ਜਾਂ ਤੁਸੀਂ ਆਪਾਂ ਹੁਣ ਅੱਜ ਦੁੱਧ ਦੇ ਵਿਸ਼ੇ ਤੇ ਗੱਲ ਕਰਦੇ ਆ, ਪਨੀਰ ਘਿਓ ਤੇ ਗੱਲ ਕਰਦੇ ਆ, ਮੰਨ ਲਓ ਜੇ ਕੋਈ ਐਵਰੇਜ ਕੱਢੀਏ, ਮੰਨ ਲਓ ਜੇ ਸਹੀ ਦੁੱਧ ਆ ਉਹ 75 ਤੋਂ 80 ਰੁਪਏ ਜੇ ਹੈ, ਮੰਨ ਲਓ ਅੱਜ ਦੇ ਸਮੇਂ ਮਹਿੰਗਾਈ ਦੇ ਹਿਸਾਬ ਨਾਲ ਜੇ ਖਰਚੇ ਸਾਰੇ ਲਾ ਕੇ 80 ਰੁਪਏ ਘੱਟੋ ਘੱਟ ਦੁੱਧ ਆ। ਤੇ ਜਿਹੜਾ ਪਨੀਰ ਹੈ ਮੰਨ ਲਓ ਹੁਣ ਕਿਲੋ ਦਾ ਚੌਥਾ ਹਿੱਸਾ ਪਾਈਆ ਆਪਾਂ ਕਹਿ ਦਿੰਦੇ ਹਾਂ ਵੀ ਉਹ ਚੋਂ ਨਿਕਲਦਾ, ਤੇ ਜੇ ਉਹ ਹੁਣ ਮੰਨ ਲਓ ਪੂਰੇ ਦੁੱਧ ਦੀ ਆਪਾਂ ਲਾ ਕੇ ਰੇਸ਼ੋ ਕਿਲੋ ਦਾ ਕਿੰਨਾ ਰੇਟ ਬਣਦਾ, ਜੇ ਉਸ ਹਿਸਾਬ ਨਾਲ ਦੇਣ ਲੱਗੀਏ ਤਾਂ ਉਹ ਰੇਟ ਹੀ ਨਹੀਂ ਭਰਨਾ ਕਿਸੇ ਨੇ।
ਲੇਕਿਨ ਇੱਥੇ ਇਹ ਵੀ ਸਵਾਲ ਬਣ ਜਾਂਦਾ ਨਾ ਵੀ ਸ਼ਾਇਦ ਮਿਲਾਵਟ ਹੀ ਇਸੇ ਕਰਕੇ ਹੁੰਦੀ ਪਈ ਹੈ ਵੀ ਲੋਕਾਂ ਦੇ ਕੋਲ ਪੈਸੇ ਦੇਣ ਨੂੰ ਨਹੀਂ ਹੈਗੇ, ਅਗਲਾ ਕਹਿੰਦਾ ਵੀ ਯਾਰ ਘੱਟ ਪੈਸਿਆਂ ਦੇ ਵਿੱਚ ਜਿਹੜੀ ਚੀਜ਼ ਮਿਲਦੀ ਆ ਉਹ ਲੈਣ ਦੀ ਕਰੀਏ, ਇਸੇ ਕਰਕੇ ਵੀ ਇਹ ਜਿਹੜੀਆਂ ਚੀਜ਼ਾਂ ਨੇ
ਇਹ ਮਿਲਾਵਟੀ ਨੂੰ ਬੜਾਵਾ ਮਿਲ ਰਿਹਾ ਬਾਈ ਜੀ। ਇਹ ਵਾਧਾ ਕਿਉਂ ਹੁੰਦਾ? ਇਹੀ ਕਾਰਨ ਵੀ ਜਿਹਨੂੰ ਸਸਤੀ ਚੀਜ਼ ਮਿਲੂਗੀ। ਮੈਂ ਤੁਹਾਨੂੰ ਦੱਸੀ ਗੱਲ ਵੀ ਹੁਣ ਮੈਂ ਕੱਲ ਗੱਲ ਕਰਦਾ ਸੀ ਵੀ ਜਿਹੜੇ ਹੋਰ ਆਮ ਲੋਕਲ ਬੈਠੇ ਨੇ ਉਹ 40 40 50 50 ਰੁਪਏ ਕਿਲੋ ਦੁੱਧ ਵੀ ਵੇਚ ਰਹੇ ਨੇ ਬਾਈ। 40 ਰੁਪਏ ਕਿਲੋ, ਮੈਨੂੰ ਇਹ ਦੱਸੋ ਵੀ 40 ਰੁਪਏ 50 ਰੁਪਏ ਦੁੱਧ ਕਿੱਥੋਂ ਮਿਲੂਗਾ?
ਪਿੱਛੇ ਜੇ ਮੇਰੇ ਖਿਆਲ 2 ਜਾਂ 3 ਸਾਲ ਪਹਿਲਾਂ ਦੀ ਗੱਲ ਹੈ, 200 ਫੁੱਟਾ ਰੋਡ ਤੇ ਵੀ ਇੱਕ ਨੇ ਆਪਣਾ ਛੋਟਾ ਹਾਥੀ ਲਾਇਆ ਸੀ, ਜਿਹਦੇ ਵਿੱਚ ਦਿੰਦੇ ਸੀ ਕਿਲੋ 45 ਰੁਪਏ, 60 50 ਰੁਪਏ ਕਿਲੋ।
50 ਰੁਪਏ ਕਿਲੋ, ਮੈਂ ਬਾਈ ਹੁਣ ਵੀ ਇਹੀ ਚੀਜ਼ ਹੈ।
ਹਨਾ, ਉਹ ਵੀ ਚੀਜ਼ ਚੱਲੀ ਸੀ ਉਸ।
ਮੰਨ ਲਓ ਆਮ ਲੋਕ ਹੀ ਨੇ ਜਿਹੜੇ ਯਾਰ ਮਿਡਲ ਫੈਮਲੀਆਂ ਦੇ ਵਿੱਚ ਨੇ, ਠੀਕ ਹੈ, ਇੱਥੇ ਰੁਜ਼ਗਾਰ ਕਰਦੇ ਨੇ, ਜਿਹੜਾ ਹੁਣ ਮੰਨ ਲਓ ਕਾਰੋਬਾਰ ਹੈ, ਆਪਾਂ ਕਹਿ ਦਿੰਦੇ ਹਾਂ ਵੀ ਕ੍ਰਾਈਸਿਸ ਆਇਆ ਬਾਹਰਲੇ ਦੇਸ਼ਾਂ 'ਚ, ਇੱਥੇ ਵੀ ਕ੍ਰਾਈਸਿਸ ਆ, ਜਿਹੜੇ ਰੁਜ਼ਗਾਰ ਹੈ ਜਾਂ ਕੰਮ ਕਰਨ ਦੇ ਨੇ, ਲੋਕਾਂ ਦੀ ਜਿਹੜੀ ਇਨਕਮ ਆ ਉਹ ਘਟੀ ਹੈ ਤੇ ਜਿਹੜੀ ਮਹਿੰਗਾਈ ਆ ਉਹ ਵਧੀ ਹੈ।